ਹੁਣ ਧਿਆਨ ਗੱਲਾਂ ਵੱਲ ਕਰਦੇ ਨਹੀਂ, ਨਾਲ ਇੱਕ ਦੂਜੇ ਦੇ ਖੜਦੇ ਨਹੀਂ। ਹੁਣ ਧਿਆਨ ਗੱਲਾਂ ਵੱਲ ਕਰਦੇ ਨਹੀਂ, ਨਾਲ ਇੱਕ ਦੂਜੇ ਦੇ ਖੜਦੇ ਨਹੀਂ। ਕੀ ਫਾਇਦਾ ਫਿਰ ਬੋਲਣ ਦਾ, ਓ ਕੀ ਫਾਇਦਾ ਫਿਰ ਬੋਲਣ ਦਾ, ਜਦੋਂ ਕੋਲ ਪਛਤਾਵਾ ਰਹਿ ਜਾਣਾ। ਹੋ ਪੰਜਾਬੀਉ ਪੰਜਾਬ ਨੂੰ ਸਾਂਭ ਲਵੋ, ਨਹੀਂ ਤੇ ਬਈਆਂ ਨੇ ਸਾਂਭ ਪੰਜਾਬ ਲੈਣਾ। ਹੋ ਪੰਜਾਬੀਉ ਪੰਜਾਬ ਨੂੰ ਸਾਂਭ ਲਵੋ, ਨਹੀਂ ਤੇ ਬਈਆਂ ਨੇ ਸਾਂਭ ਪੰਜਾਬ ਲੈਣਾ। ਇੱਕ ਜਾਂਦਾ 10 ਲਿਆਉਂਦੇ ਨੇ, ਇਹ ਹੁਣ ਹੱਥ ਗਲਾਂ ਨੂੰ ਪਾਉਂਦੇ ਨੇ। ਹੋ ਇੱਕ ਜਾਂਦਾ 10 ਲਿਆਉਂਦੇ ਨੇ, ਇਹ ਹੁਣ ਹੱਥ ਗਲਾਂ ਨੂੰ ਪਾਉਂਦੇ ਨੇ। ਉਹੀ ਹੁੰਦਾ ਜੋ ਇਹ ਚਾਹੁੰਦੇ ਨੇ, ਉਹੀ ਹੁੰਦਾ ਜੋ ਇਹ ਚਾਹੁੰਦੇ ਨੇ। ਫੈਜ਼ੁੱਲਾ ਚੱਕ ਵਾਲੇ ਪ੍ਰੇਮ ਨੇ ਸੱਚ ਹੀ ਕਹਿ ਜਾਣਾ। ਹੋ ਪੰਜਾਬੀਉ ਪੰਜਾਬ ਨੂੰ ਸਾਂਭ ਲਵੋ, ਨਹੀਂ ਤੇ ਬਈਆਂ ਨੇ ਸਾਂਭ ਪੰਜਾਬ ਲੈਣਾ। ਹੋ ਪੰਜਾਬੀਉ ਪੰਜਾਬ ਨੂੰ ਸਾਂਭ ਲਵੋ, ਨਹੀਂ ਤੇ ਬਈਆਂ ਨੇ ਸਾਂਭ ਪੰਜਾਬ ਲੈਣਾ।